ਹਾਂਜੀ, ਇਹ ਪਿੰਡ ਗਦਰਾਣੇ ਦੇ ਖੇਤਾਂ ਦਾ ਹੈ ਜੀ। ਬਹੁਤ ਹੀ ਜ਼ਿਆਦਾ ਗੜੇਮਾਰੀ ਹੋਈ ਹੈ। ਸਾਡੇ ਤਾਂ ਕੁਛ ਨਹੀਂ ਰਿਹਾ ਜੀ, ਖਤਮ ਕਰਤੀਆਂ ਫਸਲਾਂ, ਸਭ ਕੁਛ ਖਤਮ ਹੈ ਜੀ। ਪਿੰਡ ਗਦਰਾਣੇ ਦੇ ਜੀ ਇਹ ਹੱਦ ਹੈ ਜੀ, ਸੁਖਚੈਨ ਤੇ ਗਦਰਾਣੇ ਦੀ ਹੱਦ ਤੇ ਹੈ ਜੀ ਇਹ।
ਆ ਜਾ ਕੁਛ ਵੀ
ਥੋੜੇ ਹੌਲੀ ਚੱਲੋ।
ਭਾਈ ਜੋ ਘੰਟਾ ਹੋ ਗਿਆ, ਹਜੇ ਤੇ ਨਹੀਂ ਉਪਰੇ। ਹਜੇ ਇੱਥੇ ਹੀ ਫਿਰਦੇ ਆ ਜੀ। ਫੁੱਟ ਫੁੱਟ ਝਾੜ ਤੇ।
ਠੱਲ ਦੋ, ਠੱਲ ਦੋ। ਬਹੁਤ ਜ਼ਿਆਦਾ ਜੀ ਗੜੇਮਾਰੀ ਹੋਈ ਹੈ, ਬਹੁਤ ਜ਼ਿਆਦਾ।
ਆ ਦੇਖ, ਉਹ ਓਟ ਚ ਪਰਾਂ ਬਚ ਗਿਆ, ਇੱਥੇ ਜ਼ਿਆਦਾ ਸੀ, ਐ ਟੱਪਿਆ ਮੈਂ ਜੋ। ਐ ਟੱਪਿਆ, ਐ ਟੱਪਿਆ, ਦੇਖ, ਉਹ ਛਟੀਆਂ ਨਹੀਂ ਲੱਭੀਆਂ, ਉਹ ਦੇਖ। ਆ ਛਟੀਆਂ ਪਰਾਂ।
ਹਟ ਜਾ, ਹਟ ਜਾ, ਹਟ ਜਾ।
ਉੱਧਰ ਦੇਖਿਓ, ਉੱਥੇ ਜਾ।
ਇੱਕ ਮਿੰਟ।
ਮਾੜਾ ਬੋਲ ਕੇ ਦਿਖਾ ਦੇ, ਬੋਲ।
ਬਸ ਬੋਲੇ ਹੀ ਹੈ, ਤੂੰ ਐ ਮਾਰ ਇਹਨਾਂ।
ਦੇਖੋ, ਇੰਨੇ ਗੜੇ ਪਏ ਨੇ ਗਦਰਾਣੇ ਚ, ਦੇਖੋ। ਆ ਦੇਖੋ।
ਯਾਰ ਟੋਕਰਾ ਲੈ ਤੇ ਤੋਤੇ ਚੱਕ ਕੇ ਇੱਥੇ। ਸਰਕਾਰ ਹੁਣ ਸੈਟਲਾਈਟ ਭੇਜੇ ਨਾ, ਪਤਾ ਲਵੇ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਕੀ ਬਣੇ, ਕਿੰਨਾ ਬੁਰਾ ਹਾਲ ਕਰਤਾ। ਹੁਣ ਸੈਟਲਾਈਟ ਕੰਮ ਕਰੂਗਾ, ਗੌਰਮੈਂਟ ਨੂੰ ਆਪਣੇ ਆਪ ਪਤਾ ਲੱਗ ਜਾਣਾ ਚਾਹੀਦਾ ਹੈ ਕਿੰਨਾ ਨੁਕਸਾਨ ਹੋਇਆ। ਦੇਖ, ਹੁਣ ਬੀਮਾ ਕੰਪਨੀਆਂ ਨੂੰ ਵੀ।